ਲਓ ਜੀ ਬੱਗੋ ਤੇ ਮੈਂ ਅਸੀਂ ਆਇਆ ਜੀ ਜਾਣਾ ਜੇ। ਜਗਜੀਤ ਬਾਈ ਵੀ ਫੋਨ ਕਰੀ ਜਾਣ ਡਿਆ। ਆ ਗਿਆ ਜੀ ਨਿਰਮਲ ਸਿੰਘ ਦਾ ਘਰ। ਕਿੱਦਾਂ ਆ ਜੀ ਮਾੜੂ ਦਾ ਘਰ ਜਿਹੜਾ ਮੇਰਾ ਵੀਰ ਪਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਜਿਸ ਤਰ੍ਹਾਂ
ਹਨੂੰਮਾਨਗੜ੍ਹ ਰਾਜਸਥਾਨ ਤੋਂ ਪਹੁੰਚੇ ਹਾਂ ਅਸੀਂ, ਪਿੱਛੇ ਵੀ ਕਈ ਬੰਨਾਂ ਤੇ ਸੇਵਾ ਕਰਕੇ ਆਏ ਹਾਂ ਤੇ ਸਾਨੂੰ ਜਿਵੇਂ ਵੀ ਪਿਛਲੇ ਬੰਨ ਤੋਂ ਕਿਸੇ ਭਾਈ ਨੇ ਸਾਨੂੰ ਸੂਚਨਾ ਦਿੱਤੀ ਸੀ, ਬਾਈ ਨੇ, ਉਹ ਕਹਿੰਦੇ ਵੀ ਅੱਗੇ ਬੰਨ ਤੇ ਇੱਕ ਉਸਾਰੀ ਦਾ ਕੰਮ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਭ ਠੀਕ ਠਾਕ ਜੇ? ਆਸ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੁਸੀਂ ਵੇਖ ਰਹੇ ਹੋ Jagbir Randhawa vlog. Like, share, comment, subscribe ਜ਼ਰੂਰ ਕਰਿਓ। ਅੱਜ ਅਸੀਂ ਚੱਲੇ ਹਾਂ ਅਸੀਂ ਨਿਰਮਲ ਸਿੰਘ ਦੇ ਘਰ ਮਾੜੂ, ਜਿਹਦੀ ਕੋਠੀ ਪੈ ਰਹੀ ਹੈ ਜੀ, ਕਮਰੇ ਪੈ ਰਹੇ ਨੇ, ਹੜ੍ਹ ਕਰਕੇ ਖਰਾਬ ਹੋ ਗਏ ਸੀ ਤੇ ਕਮਰੇ ਮੇਰੇ ਵੀਰ ਜਿਹੜੇ ਪਵਾ ਰਹੇ ਨੇ ਯੂਕੇ ਤੋਂ, ਉਹਨਾਂ ਵੀਰਾਂ ਨੂੰ ਵੀਰਾਂ ਨੂੰ ਵੀਡੀਓ ਬਣਾ ਕੇ ਭੇਜਣੀ ਆ। ਤੇ ਦਲੇਰ ਸਿੰਘ ਆਂਦਾ ਵਾ ਵੀ ਵੀਡੀਓ ਬਣਾਉਣੀ ਆ, ਤਾਂ ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਆ। ਤੇ ਸੇਵਾ ਕਰਦੇ ਨੇ ਜਿਹੜੇ ਮੇਰੇ ਵੀਰ, ਉਹਨਾਂ ਦੇ ਵੀ ਵਾਰੇ ਵਾਰੇ ਜਾਈਏ। ਚਲੋ ਗਰੀਬ ਮਾਤੜ ਬੰਦੇ ਦੀ ਬਾਂਹ ਫੜਨੀ ਚਾਹੀਦੀ ਆ ਤੇ ਇਹੋ ਜਿਹੇ ਵੀਰ ਭਰਾ ਹੀ ਫੜਦੇ ਨੇ। ਤੇ ਚੱਲਦੇ ਆ, ਨਾਲੇ ਤੁਹਾਨੂੰ ਦਿਖਾਉਂਦੇ ਆ ਵੀ ਕਿੰਨਾ ਕੁ ਕੰਮ ਹੋ ਗਿਆ ਤੇ ਕਿੰਨਾ ਕੁ ਰਹਿ ਗਿਆ। ਤੇ ਆ ਜਾਓ, ਲੈਂਦੇ ਆ ਨਾਲ ਦਲੇਰ ਨੂੰ, ਤਾਂ ਦਲੇਰ ਨੂੰ ਨਾਲ ਲੈ ਕੇ ਤੇ ਚੱਲੀਏ ਤੇ ਮੁੜ ਕੇ ਜਾਣਾ ਜੀ ਜਿੱਥੇ ਰੇਤਾ ਖਿੱਚ ਕੇ ਡੁੰਮ ਦੇ ਵਿੱਚ ਪਾਉਂਦੇ ਉੱਥੇ ਜਾਣਾ ਵਾ। ਮੇਰੇ ਪੈਲੀ ਦੇ ਵਿੱਚੋਂ ਛਪੈਦੇ ਨਹੀਂ ਖਿੱਚੇ ਗਏ ਅਜੇ। ਤੇ ਨਾਲੇ ਕਰਦੇ ਆ ਗਾਰਡ ਨੂੰ ਫੋਨ, ਨਾਲੇ ਉੱਥੋਂ ਜਾਂਦੇ ਆ ਮਾਸੀ ਪੁੱਤ ਨੂੰ ਲੈ ਕੇ ਨਾਲ ਤੇ ਕੱਢਦੇ ਆ ਉੱਥੋਂ ਸਪੈਦੇ। ਤੇ ਅੱਜ ਪੈਲੀ ਪੱਧਰੀ ਕਰਾਉਣੀ ਆ ਜੋ ਮਰਜ਼ੀ ਹੋਵੇ, ਕਿਉਂਕਿ ਜਦੋਂ ਬੰਦਾ ਢਿੱਲਾ ਰਹੇ ਨਾ ਤੇ ਕੰਮ ਆਪੋ ਆਪਣਾ ਹੀ ਚੱਲਦਾ। ਫਿਰ ਉੱਥੇ ਉੱਥੇ ਜਾ ਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਕੱਢਦੇ ਆ ਤੇ ਕੀ ਕਰਦੇ ਆ। ਜੁੜੇ ਰਹੋ ਨਾਲ। ਆ ਗਿਆ ਜੀ ਨਿਰਮਲ ਸਿੰਘ ਦਾ ਘਰ। ਕਿੱਦਾਂ ਆ ਬੰਡਿਆ ਜੀ ਮਾੜੂ ਦਾ ਘਰ, ਜਿਹੜੇ ਮੇਰੇ ਵੀਰ ਲਏ ਨੇ ਸੇਵਾ ਲੁੱਟਣ ਬਾਹਰ ਵਾਲੇ। ਓਏ ਇੱਧਰ ਹੋ ਜਾ, ਸਿਰ ਪੜਵਾਉਣਾ ਜੀ। ਆ ਹਮੇਸ਼ਾ ਉਹ ਹਮੇਸ਼ਾ ਕਿਦਾਂ ਹਮੇਸ਼ਾ ਕੰਧ ਸਾਂਝੀ ਐ। ਇਹ ਕੁੜੀ ਕੌਣ ਹੈ? ਇਹ ਕੁੜੀ ਕੌਣ ਹੈ?
ਢਾਹ ਢਾਹ ਕੰਮ ਮਿਸਤਰੀ ਜਰਾ ਅੱਜ ਫੇਰ ਉਹਦਾ ਛੁੱਟੀ ਤੇ ਚਲ ਗਿਆ।
ਮਗਰਲੀ ਕੰਧ ਕਿੱਦਾਂ ਕਰਨੀ ਆ?
ਹੈ?
ਮਗਰਲੀ ਕੰਧ
ਉਹ ਵੀ ਬਣਾਉਣੀ ਪਈ, ਉਹ ਪਾਟੀ ਸਾਰੀ ਉਹ ਵੀ ਉਹ।
ਚਾਰ ਇੰਚੀ ਉਹਨਾਂ ਛੱਡਿਆ।
ਨਹੀਂ, ਇਹ ਅਹ, ਤੇਰਾਂ ਇੰਚੀ ਕੰਧ ਹੈ।
ਅੱਛਾ,
ਚਾਰ ਇੰਚੀ ਉਹਦੀ ਹੈ, ਨੌ ਇੰਚੀ ਉਹਦੀ ਹੈ ਤੇ ਨੌ ਇਹਦੀ ਹੈ।
ਚਲੋ ਵਧੀਆ। ਆ ਜੀ ਮਾੜੂ ਦਾ ਘਰ ਜਿਹੜਾ ਮੇਰਾ ਵੀਰ ਪਾ ਰਹੇ ਨੇ। ਭਰਤੀ ਪੈ ਜੇ, ਭਰਤੀ ਦਾ ਪਾਣੀ ਪੂਣੀ ਦਾ ਗਾਂ ਫੇਰ ਗ- ਉਹ ਨਾ ਬਰਾਬਰ ਤਾਂ ਥੋੜੀ ਚੁੱਕੀ ਜਾਏ।
ਦੋ ਵਾਰ ਤੇ ਲਵਾ ਇੱਕ ਦੋ ਵਾਰ
ਇਹਦਾ ਨਾ ਘਰ ਬਹੁਤ ਹੀ ਮਾੜਾ ਹੋ ਗਿਆ, ਇਹ ਡਿੱਗਣ ਵਾਲਾ ਹੈ ਤੇ ਸੇਵਾ ਲੁੱਟਣ ਦੇ ਨੇ ਜੀ ਮੁੰਡੇ। ਚੰਗੀ ਗੱਲ ਹੈ ਵੀਰ ਮੇਰੇ ਜਿਹੜੇ ਸੇਵਾ ਕਿਸੇ ਦਾ ਗਰੀਬ ਦਾ ਮਾਤੜ ਦਾ ਘਰ ਪੈ ਜੇ ਵਧੀਆ। ਹਾਂ ਚਾਚਾ ਕੀ ਹਾਲ ਆ? ਹੋਰ ਵਧਾਈਆਂ ਕਾਕੇ ਦੀਆਂ। ਹੋਰ ਹਮੇਸ਼ਾ ਠੀਕ ਠਾਕ?
ਆਪ ਕਿੱਥੇ ਗਏ ਮਾੜੂ?
ਸੌਂਦੇ ਇੱਥੇ ਹੀ ਜੇ ਰਾਤ?
ਹਾਂਜੀ ਹਾਂਜੀ। ਉਹ ਇੱਧਰ ਤੂੜੀ ਦੇ ਸਵੇਰ ਦਾ।
ਕਿਉਂ ਤੂੜੀ ਪਰਾਂ ਕਰਨ ਡਿਆ?
ਚੰਗਾ ਕਰੋ ਤਾਂ ਕੰਮ
ਅੱਛਾ, ਉਹ ਮੇਰੇ ਸਾਲ ਬਾਲੇ ਦੇਣੇ ਹੋਣੇ ਥੱਲੇ।
ਆਹੋ।
ਚਲੋ ਚਲੀਏ ਫਿਰ, ਮੈਂ ਜਾਣਾ ਪਾਰ। ਚਲੋ ਜੀ, ਵੀਡੀਓ ਲਈਏ ਬਣਾ ਤੇ ਹੁਣ ਚੱਲਦੇ ਆਂ ਪਾਰ, ਜਾ ਕੇ ਮਿਲੀਏ ਜਿਹੜੇ ਟਰੈਕਟਰਾਂ ਵਾਲੇ ਵੀਰ ਨੇ ਉਹਨਾਂ ਨੂੰ, ਫੇਰ ਕਰਦੇ ਆਂ। ਫਿਰ ਮੈਂ ਲਾਦਾ ਘਰ ਆਹ ਰੇਤਾ ਉੱਥੋਂ ਆਈ ਹੈ ਕਿ ਜਾਂ ਇਹ ਉਹ ਦੂਜੀ ਆ?
ਨਵੀਂ ਪਾ ਦੀ ਆ, ਉਹ ਪਹਿਲਾਂ ਛੋਰੀ ਪੈ ਗਈ ਸੀ।
ਆਹ ਜਿਹੜੀ ਛੋਰੀ ਹੁੰਦੀ ਆ, ਇਹ ਮਤਲਬ ਇਹਦਾ ਮਤਲਬ ਯਾਰ ਇਹ ਦਾਣੇ ਜੇ ਪੈ ਗਏ ਖਰਾਬ ਆ।
ਆਹ ਖਰਾਬ ਹੋ ਗਈ ਪੈ ਗਈ ਹਾਂ।
ਹੈਂ?
ਆ ਦਾਣੇ ਏਦਾਂ ਪਲੇਨ ਹੁੰਦੀ ਨਾ ਹੋਵੇ ਤੇ ਫੇਰ ਫੇਰ ਵਧੀਆ।
ਅੱਛਾ ਅੱਛਾ ਅੱਛਾ, ਏਦਾਂ ਸਾਫ਼ ਹੋਏ ਤਾਂ ਫੇਰ ਚੱਲਦੀ ਆ।
ਹਾਂ, ਪਾਣੀ ਚੱਲਦੀ ਨਾ ਨਾ ਸ- ਤੂੰ
ਇਹਦਾ ਇਹਦਾ ਮਤਲਬ ਵੀ ਇਹਨੂੰ ਨਵਾਂ ਪਾਉਣ ਤੇ ਪਚਵੰਜਾ ਸੌ, ਜੇ ਨਹੀਂ ਪਾਉਂਦੇ ਤਾਂ ਫਿਰ ਚਾਰ ਚਾਰ ਹਜ਼ਾਰ, ਦਸ ਹਜ਼ਾਰ, ਪੰਦਰਾਂ ਸੌ ਦਾ ਹਜ਼ਾਰ ਰੁਪਏ ਦਾ ਫਰਕ ਆ।
ਫਿਰ ਪਚਵੰਜਾ, ਪੰਤਾਲੀ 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 ਹਜ਼ਾਰ ਰੁਪਏ ਦਾ।
ਤੇ ਤੂੰ ਮੇਰਾ ਵੀਰ ਕਰ ਇਹਨੂੰ ਯਾਰ, ਕੋਈ ਨਹੀਂ ਹੈ।
ਨਵਾਂ ਕਰ, ਨਵਾਂ ਕਰ।
ਆਹੋ, ਤੂੰ ਨੂੰ ਬਣਾ ਯਾਰ ਨਵਾਂ, ਇਹਦਾ ਨਵਾਂ ਹੀ ਭੈਣ ਚੋ ਬਣ ਜਾਏਗਾ ਫਿਰ ਉਹ ਤੇ ਪੈਸੇ ਕਿਹੜਾ ਵੀ ਉੱਥੇ ਮਾਈ।
ਆਹ ਗੱਲ।
ਚੰਗਾ, ਤੇ ਮੇਰਾ ਵੀਰ ਕਰ ਇਹਨੂੰ ਜ਼ਰੂਰ। ਤੇ ਕਿਦਨ ਮਿਲ ਜੂਗਾ
ਤੂੰ ਗੱਲ ਕਰ ਵੀ ਉਹ ਤਾਂ ਹੈ ਹੈਡ ਕਰਾਤਾ, ਉਹ ਹੈਡ ਮੈਨੂੰ ਕੋਈ ਕੋਲ ਉਹ ਹੈਡ ਉਹ ਸਭ ਵਾਲ ਵੂਲ ਨਵੇਂ ਲਵਾ ਹਾਂ ਸਾਡੇ ਕੋਲ ਕਰਾ।
ਯਾਰ? ਤੂੰ ਇੰਜਣ ਚਲਾਉਣਾ ਵਾ, ਮੈਨੂੰ ਤੇ ਨਹੀਂ ਪਤਾ ਵੀ ਆ ਕਿਦਨ ਚਲਾਏਗਾ, ਇਹ ਦੱਸ।
ਹਾਂ, ਤੂੰ ਵੇਖ ਕਿਦੋਂ ਕਰਾਉਣਾ।
ਆ ਨਵਾਂ ਪਾਤਾ ਨਾਲ?
ਆਹ ਵਾਲ ਵੂਲ ਨਵੇਂ ਪਿਆ ਨੇ।
ਅੱਛਾ ਅੱਛਾ,
ਵਾਲ ਇਹਨੂੰ ਕਹਿੰਦੇ ਹੈਡ ਰਿਪੇਅਰ, ਵਿੱਚ ਪਾਣੀ ਪਾਵਾਂਗੇ, ਪਾਣੀ ਵੀ ਲੀਕ ਨਹੀਂ ਹੋਣਾ।
ਚਲੋ ਵਧੀਆ, ਨਵਾਂ ਹੀ ਬਣ ਗਿਆ ਇੰਜਣ।
ਛੇ ਸਾਢੇ ਛੇ ਸੌ ਰੁਪਏ ਤੇ ਇਹਦੇ ਤੇ ਲੱਗ ਜਾਂਦਾ ਨੇ ਹੈਡ ਤੇ। ਨਵਾਂ ਹੋਣਾ, ਬਾਕੀ ਸਾਰੇ ਨੋਜ਼ਲ ਪੰਪ ਛੱਡ ਕੇ, ਨੋਜ਼ਲ ਪੰਪ ਤੇਰੇ ਹੋ ਜਾਣੇ।
ਚੱਲ ਠੀਕ ਆ।
ਬਾਕੀ ਤੇਲ ਤੂਲ ਸਭ ਕੁਝ ਪਾ ਕੇ।
ਲਓ ਜੀ ਬੱਗੋ ਤੇ ਮੈਂ ਅਸੀਂ ਆਏ ਆ ਜੀ ਡੇਰੇ। ਹੈੱਡ ਛੱਡਣਾ ਸੀ, ਉਹਨੇ ਹੈੱਡ ਨਹੀਂ ਖੋਲੇ ਕੱਲ ਆਪਣੇ ਇੰਜਣ ਦੇ। ਉਹ ਆਵੇ ਥੱਲੇ ਪਿਆ ਹੈੱਡ, ਇੱਕ ਤੇ ਬਣ ਗਿਆ ਤੇ ਦੂਜਾ ਜਿਹੜਾ ਮਤਲਬ ਮਤਲਬ ਮੇਨ ਸਿਰ ਆ ਉਹਦਾ, ਉਹ ਛੱਡ ਕੇ ਆਏ ਉੱਥੇ ਤੇ ਉਹ ਨਵਾਂ ਹੀ ਬਣਨਾ ਸਾਰਾ। ਤੇ ਉਹ ਕਹਿੰਦਾ ਵੀ ਇਹ ਨਵਾਂ ਕੱਲ ਕਰਨਾ ਫਿੱਟ, ਕੱਲ ਕਰਕੇ ਫਿੱਟ ਗਿਆਰਾਂ ਇੱਕੀ ਨੂੰ ਲਾਉਂਦੇ ਆ ਪਾਣੀ। ਤੇ ਬੱਗੋ ਕਿੱਦਾਂ ਫਿਰ? ਵਧੀਆ ਵਧੀਆ, ਕਾਇਮ ਹੈ ਨਾ? ਬੱਗੋ ਲਿਸ਼ਕਣ ਡਿਆ ਪੂਰਾ। ਤੇ ਟਾਈਮ ਵੀ ਵੇਖ ਲੋ, ਕੱਲੇ ਬੰਦੇ ਵਾਸਤੇ ਦੌੜ ਭੱਜ, ਕੱਲੇ ਹੁਣ ਉੱਥੇ ਹੀ ਬੇਲੇ ਜਾਣਾ ਜੇ। ਜਗਜੀਤ ਬਾਈ ਵੀ ਫੋਨ ਕਰੀ ਜਾਣ ਡਿਆ। ਮੈਂ ਤੇ ਬੱਗੋ ਲੈ ਕੇ ਆਏ ਜੀ ਹੁੱਕ, ਆ ਪਈ ਆ ਹੁੱਕ ਮਗਰ। ਹੁੱਕ ਲੈ ਕੇ ਆਏ ਆ ਜੀ ਮਗਰ ਪਾ ਕੇ ਟਰੈਕਟਰ ਤੇ ਸੰਗਲ, ਤੇ ਨਾਲ ਹੀ ਸੰਗਲਾਂ ਨੂੰ ਪਾ ਕੇ ਖਿੱਚ ਕੇ ਬਾਹਰ ਛਪੈਦੇ। ਤੇ ਬਾਬਾ ਨਾਨਕ ਹੁਣ ਕਿਰਪਾ ਕਰੇ ਵੀ ਟਰੈਕਟਰ ਮਿਲ ਜਾਣਾ। ਚਾਚਾ ਕੀ ਹਾਲ ਆ? ਉਹ ਭੈਣ ਦੀ ਆ ਗਈ ਓਏ। ਬੱਗੋ ਮਾਈ ਰਾਹ ਹੀ ਬੜਾ ਖਰਾਬ ਆ ਤੇ। ਚਲੋ ਉੱਥੇ ਜਾ ਕੇ ਮਿਲਦੇ ਆ ਤੁਹਾਨੂੰ, ਨਾਲ ਟਰੈਕਟਰ ਨੂੰ ਫੜਾਈਏ ਹੁੱਕ ਪਾ ਕੇ ਹੁੱਕ ਤੇ ਪੈਂਦੇ ਬਾਹਰ। ਹੁੱਕ ਪਾਉਣੀ ਗਿਆਨ ਮਗਰ ਹੈ ਗਿਆਨ?
ਹਾਂਜੀ।
ਹੁੱਕ ਪਾਉਣੀ ਮਗਰ?
ਆਹੋ।
ਓਏ ਕੋਈ ਆ ਲੰਮਾ ਸਪੈਦਾ ਯਾਰ, ਟੋਟੇ ਹੋਏ ਆ ਉਹਦੇ। ਚੱਲ ਚੱਲੀਏ। ਲਓ ਜੀ ਚੱਲ ਪਏ ਅਸੀਂ। ਕੀ ਹੋਇਆ ਵਾ? ਬ੍ਰੇਕ ਜੰਮ ਗਈ ਆ?
ਭੈਣ ਚੋਦਾ ਸਾਲੀ ਥੱਲੇ ਨਹੀਂ ਹੋਣੀ।
ਲਓ ਜੀ ਬ੍ਰੇਕ ਲੱਗਦੀ ਜੇ। ਬੰਦ ਕਰਕੇ ਸਟਾਰਟ ਕਰ। ਲੈ ਗਿਆ ਨਾ, ਇਹਨੂੰ ਬੰਦ ਕਰ, ਹੁਣ ਸਟਾਰਟ ਕਰ।
ਹਾਂ, ਜਿਹੜਾ ਦੁਨੀਆ ਪਤਾ ਉਹਦਾ ਜਣਾ ਹੀ ਹੋਣੀ ਆ।
ਆਏ ਓਏ, ਲਓ ਜੀ ਅੱਜ ਗਰੀਬ ਦੀ ਆਈ ਜੇ ਵਾਰੀ। ਟਰੈਕਟਰ ਡਏ ਨੇ ਇੱਧਰ, ਆ ਵੇਖ ਆ ਵੀ ਆ ਗਿਆ ਇੱਧਰ। ਟਰੈਕਟਰ ਹੁਣ ਡਏ ਨੇ ਮੇਰੇ ਭਰਾ ਸਾਰੇ ਹੀ।
ਉਹ ਹੁਣ ਸਪੈਦੇ ਕੱਢਣ ਲੱਗੇ ਆ। ਵੇਖਿਆ ਨਾ, ਉਹ ਜਿਹੜਾ ਵੱਡਾ ਮਾਲ ਹੈ ਉਹ ਤੇ ਕੱਢਿਆ ਹੀ ਨਹੀਂ ਉਹਨੇ ਤੇ। ਲਓ ਜੀ, ਦੋ ਟਰੈਕਟਰ ਡਾਇਆ ਵੀ ਭੈਣ ਚੋਂ ਨਿਕਲ ਨਹੀਂ ਡਿਆ ਸਪੈਦਾ। ਆਹ ਲਓ, ਉਹ ਲੈ ਆ ਜਿਹੜੇ ਸਪੈਦੇ ਭੈਣ ਚੋਂ ਕਿੱਥੋਂ ਧੂਏ ਜਾਣੇ ਆ ਸਾਲੇ। ਹਾਂ, ਜੋ ਇਹ ਜਿਹੜੇ ਮੋਢਿਆ ਕੁੜੀ ਹੋਵੇ ਸੌਖੇ ਖਿੱਚਣੇ ਆ। ਇਹ ਤਾਂ ਮਾਈ ਇਹ ਜਿਹੜੇ ਟਰੈਕਟਰ ਫੋਰ ਬਾਈ ਫੋਰ ਆ ਤਾਂ ਹੀ ਖਿੱਚੇ ਜਾਂਦੇ ਨੇ ਤੇ ਉਦਾਂ ਕਿੱਥੋਂ ਖਿੱਚੇ ਜਾਣੇ। ਭੈਣ ਚੋ ਬਾਅਦ ਲਿਆ ਹੋਣਾ ਲਾਗੇ ਕਰ।
ਇਹ ਬੜੀਆਂ ਸੱਤ ਨੇ।
ਉਹ ਇਕੱਠਾ ਜ਼ੋਰ ਲਵਾਇਆ ਕਰੋ।
ਆ ਵੀ ਚਾਚਾ ਬਲੋਚਰ
ਮੈਂ ਕਿਹਾ ਇਕੱਠਾ ਜ਼ੋਰ ਲਵਾਇਆ ਕਰੋ, ਇਕੱਠਾ ਜ਼ੋਰ ਲਵਾਇਆ ਕਰੋ।
ਵੀਡੀਓ ਬਣਾ, ਵੀਡੀਓ ਬਣਾ ਦੇ ਜਾਈ ਤੋਂ।
ਹਾਂ, ਇਹ ਬਾਣੀ ਰਹੀ ਸਿੱਧੇ ਕੱਢ
ਲੋੜਾ ਲੋੜਾ।
ਉਹ ਬਣਾਈ ਜਾ।
ਕੀ ਕਰਨ ਲੱਗਾ ਵਾ? ਕੀ ਮਾਰਾਂ ਲੱਗਾ?
ਓਏ ਆਸੇ ਉਂਗਲ ਰੱਖਣੀ ਆ ਤੇ
ਬੰਦ ਬੰਦ।
ਉਂਗਲ ਰੱਖ ਕੇ ਰੱਖਣੀ ਆ ਤੇ ਕੋਰ ਏਦਾਂ ਹੀ।
ਏਦਾਂ ਹੀ ਜਾਂਦਾ ਓਏ, ਮੈਂ ਏਦਾਂ ਹੀ ਜਾਂਦਾ ਲੋੜਾ। ਤੂੰ ਕੱਟਿਆ ਕਾਹਦੇ ਲਈ? ਮੈਂ ਕੱਟਿਆ ਥੋੜਾ, ਬਹਿ ਹੀ ਗਿਆ ਆਪੇ। ਬੰਦ ਕਰਦਾ, ਬਾਅਦ ਚ ਬਣਾਉਂਦੇ ਲੋੜਾ। ਰੁਕ ਜਾ ਹੁਣ, ਮੇਰਾ ਆਇਆ ਹੋਈ ਕੱਲ ਲੈ ਜਾ।
ਇਹ ਜੀ ਪੰਪ ਬਹੁਤ ਕਸੂਤਾ ਵਾ, ਹੁਣ ਜੇਸੀਬੀ ਲਿਆ ਕੇ ਆਉਂਦੇ ਆ, ਫੇਰ ਹੀ ਨਿਕਲਣਾ ਕੰਮ। ਸਰਪੰਚ ਸਾਹਿਬ ਆਏ ਨੇ, ਸਰਪੰਚ ਸਾਹਿਬ ਦੇ ਮਾਰ। ਸਰਪੰਚ ਸਾਹਿਬ ਦਏ ਨੇ ਜ਼ੋਰ ਲਵਾਉਣ ਟਰੈਕਟਰਾਂ ਦਾ, ਪਰ ਜੇਸੀਬੀ ਤੋਂ ਬਗੈਰ ਨਹੀਂ ਨਿਕਲਣਾ। ਉਹ ਪਿੰਦੂ ਵੀ ਆ ਗਿਆ ਉਧਰੋਂ, ਪਿੰਦੂ ਦੇ ਮਾਰ ਵੀਡੀਓ। ਪਿੰਦੂ ਭਰਾ ਦਾ ਟਰੈਕਟਰ ਡਿਆ ਨਾਲ ਨਾਲ। ਮੈਂ ਆ ਮਹਾਰਾਜ ਪੈਂਦੇ ਵੇਖੋ ਪੈਲੀ 'ਚ।
ਇਹ ਕਹਿੰਦੇ ਨੇ।
ਯਾਰ ਮੇਰੀ ਗੱਲ ਸੁਣ, ਮੈਂ ਉਹ ਕਹਿਣ ਡਿਆ ਵਾਂ ਜੇਸੀ
ਮਗਾ ਮਗਾ
ਉਹ ਕਰ ਨਹੀਂ ਲਾਂਗੇ, ਕਰਨੇ ਹੋਣੇ ਕਢਾਉਣੀ ਆ, ਮੈਂ ਮੁੜ ਕੇ ਫੇਰ ਲੰਮਾ ਪੈ ਜਾਣਾ ਕੰਮ। ਲੈ ਯਾਰ ਜੇਸੀਬੀ ਨਹੀਂ ਲਿਆਉਂਦੇ ਓਏ, ਆਪ ਦੱਸ। ਉਹ ਚੱਲ ਚੱਲੀਏ, ਲੈ ਆਉਂਦੇ ਆ।
ਇਹਨੂੰ ਪਾ ਪਹਿਲਾਂ ਪਾਣੀ ਲੈ ਆ।
ਨਹੀਂ
ਟੀਰੇ ਨੂੰ ਫੋਨ ਲਾ ਦੇ ਮਾੜਾ ਜਿਹਾ, ਉਹਨੂੰ ਕਹਿ ਆਓ ਲੱਗਣੇ ਜੇਸੀਬੀ ਇਹ ਘਰ ਦੇ ਮਰਜੀ ਬਸ ਨਿਕਲਣਾ ਜੇਸੀਬੀ।
ਉਹ ਪਾਣੀ ਸੰਗਲ ਤੈਨੂੰ ਅੱਗ ਲੱਗ ਗਈ ਆ।
ਉਹ ਤੇਰੇ ਵਾਲੀ ਗੱਲ ਹੈ, ਉਹ ਵੀ ਟੋਟਾ ਤੂੰ ਕੇ ਬਾਹਰ ਕੱਢਦੇ ਆ। ਬਣਾ ਸਾਰਿਆਂ ਦੀ ਬਣਾ ਹੈਂ।
ਥੱਲੇ ਥੱਲੇ ਪਰੇ ਕਰ। ਕਿਹੜੀ ਜੇਸੀਬੀ ਆਈ?
ਉਹ ਟੀਰਾ ਕਹਿੰਦਾ ਘਰ ਲਗਾ।
ਥੱਲੇ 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 ਥੱਲੇ। ਹਾਂ, ਇਧਰੋਂ ਥੱਲੇ ਪਰੇ ਕਰ।
ਹੁਣ ਵੇਖੋ ਆ ਭੈਣ ਚੋ ਮੋਢੀ ਬੜੇ ਬੜੇ ਤਗੜੇ ਨੇ, ਪਤਾ ਨੀ ਕਿੱਦਾਂ ਧੂ ਕੇ ਲੈ ਆਇਆ ਪਾਣੀ।
ਉਹ ਪਾਣੀ ਦਾ ਧਿਆਨ ਕਿੰਨੀ ਕੁ ਪਲੇਟਾਂ ਨਾਲ ਵੱਧ ਸੀ।
ਹਾਂ
ਉਹਨੇ ਭੈਣ ਦੇ ਯਾਰ ਨੇ ਮੈਨੂੰ ਬਾਹਰ ਹੀ ਕੱਢ ਦਿੱਤਾ।
ਬੰਦ ਕਰ ਦੇ, ਬੰਦ ਕਰ ਦੇ ਵੀਡੀਓ।
ਬਾਹਰ ਚਲਾਉਣਾ ਤੇ ਮਿਲੀ ਆਪੇ ਉਹਦਾ ਜੰਗਲ ਪਰੇ ਕਰ ਗਿਆ।
ਹਾਂ ਮਹਾਰਾਜ ਜੇਸੀਬੀ ਲੈ ਗਿਆ ਮੈਂ ਹੁਣ, ਮੈਂ ਜੇਸੀਬੀ ਨਾਲ ਕੱਢ ਲੈਨੇ ਆ ਬਾਹਰ ਮੁੱਢ ਖਿੱਚ ਕੇ। ਮਹਾਰਾਜ ਸੱਚੀ ਪੁੱਛੋ ਹੜਕਾ ਦਾ ਆਇਆ ਜਲੂਸ ਕੱਢ ਗਿਆ ਸਾਡੇ ਵਰਗੇ ਛੋਟੇ ਜ਼ਿਮੀਂਦਾਰਾਂ ਦਾ ਜਲੂਸ ਤਾਂ ਸਾਰਿਆਂ ਦਾ ਕੱਢ ਗਿਆ, ਪਰ ਹੁਣ ਕੀ ਕਰਨਾ। ਉਹ ਵੇਖੋ ਕੱਢ ਲਈਏ ਮੁੱਢ। ਲੋ ਰੌਣ ਪਈ ਜਾਂਦੀ ਹੈ ਥੱਲੇ ਆਹੋ ਪਾਣੀ। ਇਹ ਪਰਾਂ ਕਰ ਦੇਣਗੇ ਖਿੱਚ ਕੇ ਤਾਂ ਟਰੈਕਟਰ ਸੌਖਾ ਖਿੱਚ ਕੇ ਲਾ ਜੂਗਾ, ਟਰੈਕਟਰ ਤੇ ਖਿੱਚਿਆ ਨਹੀਂ ਜਾਂਦਾ ਟਰੈਕਟਰਾਂ ਉਹਦੇ। ਆਹ ਵੇਖੋ ਉਹ ਵੀ ਪਰਾਂ ਨੂੰ ਕਰ, ਇਹਨੂੰ ਖਿੱਚ ਪਰਾਂ ਨੂੰ। ਆ ਜੀ ਮੁੱਢ ਤਗੜੇ ਨੇ, ਮਾਈ ਤਗੜੇ ਸਪੈਦੇ ਮੇਰੀ ਪੈਲੀ ਸੁੱਟ ਛੱਡੇ ਰੱਬ ਨੇ ਚੁੱਕ ਕੇ ਤੇ ਸਪੈਦੇ ਐ ਤਾਂ ਮੇਰੀ ਪੈਲੀ ਚ ਆ ਗਏ ਨੇ ਸਾਰੇ ਤੇ। ਮਿੱਟੀ ਦਾ ਪਾ ਕੇ ਪਾ ਇਹਨੂੰ ਚੁੱਕ ਭੈਣ ਚੋਦ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਸਾਰੇ ਵੀਰ ਭਰਾ ਜਾਣਦੇ ਆ ਕਿ ਸਾਡੇ ਇੱਥੇ ਆਪ ਧੁੱਸੀ ਬੰਨ ਟੁੱਟਣ ਦੇ ਨਾਲ ਰੇਤਾ ਜਿਹੜਾ ਵਾ ਸਾਡੀਆਂ ਸਾਰੀਆਂ ਪੈਲੀਆਂ ਦੇ ਵਿੱਚ ਪੈ ਚੁੱਕਿਆ ਸੀ, ਤੇ ਸਾਡੇ ਵੀਰ ਭਰਾ ਜਿਹੜੇ ਨੇ ਉਹ ਆਏ ਨੇ ਸੇਵਾ ਲੈ ਕੇ, ਤੇ ਇਹ ਸੇਵਾ ਜੀ ਆਈ ਆ ਹਨੂ ਰਾਈਆਂ ਵਾਲੀ, ਹਨੂੰਮਾਨਗੜ੍ਹ ਸਾਹਿਬ ਤੇ ਰਾਜਸਥਾਨ ਤੋਂ।
ਰਾਈਆਂ ਵਾਲੀ ਰਾਜਸਥਾਨ।
ਤੇ ਸਾਰੀ ਸੰਗਤ ਇਹ ਸਾਡੇ ਕੋਲ ਵੀਰ ਭਰਾ ਜਿਹੜੇ ਪਹੁੰਚੇ ਨੇ, ਇਹਨਾਂ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜੇ ਵੀਰ ਭਰਾ ਸਾਡੇ ਕੋਲ ਇੰਨੀ ਦੂਰੋਂ ਆਏ ਆ ਤੇ ਇਹ ਸੱਤਰ ਹਜ਼ਾਰ ਰੁਪਏ ਦੀ ਇਹ ਸੇਵਾ ਲੈ ਕੇ ਆਏ ਨੇ। ਤੇ ਇਹਨਾਂ ਵੀਰਾਂ ਭਰਾਵਾਂ ਦੇ ਹੀ ਸਾਥ ਦੇ ਨਾਲ ਸਾਡੀ ਆਹ ਜਿਹੜੀਆਂ ਪੈਲੀਆਂ ਨੇ ਇਹ ਪੱਧਰੀਆਂ ਹੋਣੀਆਂ ਨੇ, ਇਹਨਾਂ ਭਰਾਵਾਂ ਦੇ ਸਾਥ ਦੇ ਨਾਲ ਹੀ ਸਾਡੀਆਂ ਪੈਲੀਆਂ ਜਿਹੜੀਆਂ ਉਪਜਾਊ ਹੋਣੀਆਂ ਨੇ। ਤੇ ਬਾਕੀ ਇਹ ਵਾ ਵੀ ਮੇਰੇ ਵੀਰ ਭਰਾ ਜਿਹੜੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਜਿਹੜਾ ਸੱਤਰ ਹਜ਼ਾਰ ਰੁਪਇਆ ਲੈ ਕੇ ਤੇ ਇਹਨਾਂ ਦਾ ਬਾਕੀ ਇਹਨਾਂ ਦੀ ਸੇਵਾ ਜਿਹੜੀ ਆ ਅਸੀਂ ਆਪਣੇ ਜਿੰਨੇ ਵੀ ਆ ਟਰੈਕਟਰ ਚੱਲਣ ਡੇ ਨੇ, ਇਹਨਾਂ ਦੇ ਵਿੱਚ ਡੀਜ਼ਲ ਪਾਉਣ ਵਾਸਤੇ ਵਰਤਾਂਗੇ। ਤੇ ਬਹੁਤ ਬਹੁਤ ਧੰਨਵਾਦ ਆ ਭਾਜੀ ਤੁਹਾਡਾ, ਇੱਥੇ ਪਹੁੰਚੇ ਹੋ। ਤੇ ਸਾਡੇ ਲੰਬੜਦਾਰ ਸਾਹਿਬ ਵੱਲੋਂ, ਸਾਡਾ ਕੁਲਵਿੰਦਰ ਸਿੰਘ ਆ, ਸਾਡਾ ਟੀਟੇ ਭਾਜੀ ਨੇ, ਇਹਨਾਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਲੋ ਭਾਜੀ। ਨਹੀਂ ਭਾਜੀ, ਮੈਂ ਨਹੀਂ ਕਰ ਲਓ।
ਬੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਅਰਾਈਆਂ ਵਾਲੀ ਪਿੰਡ ਹਨੂੰਮਾਨਗੜ੍ਹ ਰਾਜਸਥਾਨ ਤੋਂ ਪਹੁੰਚੇ ਹਾਂ। ਅਸੀਂ ਪਿੱਛੇ ਵੀ ਕਈ ਬੰਨਾਂ ਤੇ ਸੇਵਾ ਕਰਕੇ ਆਏ ਹਾਂ ਤੇ ਸਾਨੂੰ ਜਿਵੇਂ ਵੀ ਪਿਛਲੇ ਬੰਨ ਤੋਂ ਕਿਸੇ ਭਾਈ ਨੇ ਸਾਨੂੰ ਸੂਚਨਾ ਦਿੱਤੀ ਸੀ, ਬਾਈ ਨੇ, ਉਹ ਕਹਿੰਦੇ ਵੀ ਅੱਗੇ ਬੰਨ ਤੇ ਇੱਕ ਉਸਾਰੀ ਦਾ ਕੰਮ।
ਇਹਨਾਂ ਦੇ ਦਸ ਟਰੈਕਟਰ ਆ, ਦਸਾਂ ਟਰੈਕਟਰਾਂ ਚੋਂ ਵੀਰ ਨੇ ਇਕੱਲਾ ਹੀ ਟਰੈਕਟਰ ਵਾੜਿਆ ਪੈਲੀ 'ਚ।
ਆਹੋ, ਕੱਲੇ ਨਾ ਜਾਓ। ਮੈਂ ਬਹੂ ਵੱਲ ਚੱਲ ਗਿਆ ਮੈਂ ਮੈਂ ਬਹੂ ਨੂੰ ਦੂਜੀ ਬਹੂ ਨਾਲ ਲੈ ਜਾ। ਨਹੀਂ ਆਏ ਨੇ ਨਾਲ ਹੀ ਤੇਰੇ ਕਿੱਥੇ ਆ? ਆਹੋ, ਮੈਂ ਕਹਿੰਦਾ ਸ਼ਹਿਰਾਂ ਨੂੰ ਜਾ ਕੇ।
ਤੇ ਜਾਂ ਸਪੀਕਰ ਆ ਬਾਈ ਆਇਆ ਫਤਿਹਗੜ੍ਹ ਸਾਹਿਬ ਤੋਂ।
ਪੈਦੇ ਹੀ ਬੜੇ ਬੜੇ ਤਗੜੇ ਨੇ, ਭੈਣ ਹੀ ਹੋਵੇ ਪੈਦੇ ਨਹੀਂ ਖਿੱਚੇ ਜਾਣ ਡੇ। ਇਹ ਜੇਸੀਬੀ ਨਾਲ ਨਹੀਂ ਹਿੱਲੇ, ਵੇਖ ਲਓ ਵੀ ਪਾਣੀ ਕਿੱਥੋਂ ਤੱਕ ਲਾਇਆ ਚੁੱਕ ਕੇ। ਆਹ ਬਾਈ ਦਾ ਫੋਰ ਬਾਈ ਫੋਰ ਟਰੈਕਟਰ ਗਿਆ ਬੈਗ ਸੁੱਟਣ, ਰੇਤਾ ਹੀ ਰੇਤਾ ਚਾਰ ਚੁਫੇਰੇ ਹੋ ਗਈ ਆ। ਸੰਗਤ ਆਈ ਆ ਜਿਹੜੀ, ਉਹਨਾਂ ਨੂੰ ਮੈਂ ਕਿਹਾ ਚਾਹ ਪਿਆਵਾਂ। ਖੜ ਕੇ ਜਿਹੜੇ ਮੁੰਡੇ ਆਏ ਆ, ਕਹਿਣੀ ਨਾ ਵੀ ਚਾਹ ਨਹੀਂ ਲਿਆਂਦੀ। ਸਾਡਾ ਫਰਜ਼ ਆ ਵੀਰਾਂ ਦੀ ਸੇਵਾ ਕਰਨੀ। ਸਾਡੇ ਵਾਸਤੇ ਟਰੈਕਟਰ ਤੋੜਨ ਦੇ, ਅਸੀਂ ਚਾਹ ਨਹੀਂ ਪਿਆ ਸਕਦੇ ਮਗਰ। ਉਹ ਚਾਹ ਪਿਆਉਂਦੇ ਇਹਨਾਂ ਨੂੰ। ਆ ਜਾਓ,
ਹੁਣ ਉਹਨੂੰ ਗਾਲਾਂ ਕੱਢੀ ਜਾਣ ਡਿਆ, ਗਾਲਾਂ ਕੱਢਣ ਗਾਲਾਂ ਕੱਢੇ ਤੂੰ ਕਿੰਨੇ ਰੋਟੀ ਕਿੰਨੇ
ਚਾਹ ਪੀ ਲਈ ਆ ਭਰਾਵਾਂ ਨੇ, ਹੁਣ ਲੱਗੇ ਜ਼ੋਰ ਲਾਉਣ ਫੇਰ। ਆ ਜੌਂਡੀਅਰ ਵਾਲਾ ਤੇ ਮੇਰਾ ਭਰਾ ਜ਼ੋਰ ਲਾਈ ਜਾਣ ਡਿਆ।
ਪਈਆਂ ਦਾ ਟਰੈਕਟਰ ਖੁੱਭ ਗਿਆ ਵਾ, ਜੇਸੀਬੀ ਲੈ ਕੇ ਆਏ ਆ ਹੁਣ। ਜੇਸੀਬੀ ਨਾਲ ਵੇਖੋ ਨਿਕਲਦਾ। ਹੁਣ ਇਹ ਬੰਦ ਹੋਣ ਵਾਲਾ ਹੁਣ। ਭੈਣ ਜੋ ਪੈਰ ਜੰਮ ਜਾਂਦੇ ਆ, ਪੈਰ ਨਹੀਂ ਨਿਕਲਦੇ ਸਾਲੇ ਵਿੱਚੋਂ। ਵੇਖੋ ਜੇਸੀਬੀ ਨਾਲ ਕਿੱਦਾਂ ਨਿਕਲਦਾ। ਲਓ ਜੀ, ਸਾਡੇ ਵੀਰਾਂ ਨੇ ਪੂਰਾ ਜ਼ੋਰ ਲਾ ਕੇ ਤੇ ਮਿੱਟੀ ਜਿੱਥੋਂ ਤੱਕ ਹੋ ਸਕੀ ਪੂਰੀ ਕੀਤੀ ਆ। ਵੇਖੋ, ਇਹਨਾਂ ਵੀਰਾਂ ਦਾ ਕੋਟੀ ਕੋਟੀ ਧੰਨਵਾਦ ਹੈ ਜੀ ਹਰਦੋਵਾਲ ਵਾਲਿਆਂ ਦਾ। ਇੱਕ four by four John Deere Sonalika. ਇੱਕ ਮਿੰਟ ਹੁਣ ਫੋਟੋ ਕਰ ਲਾਂ ਤੂੰ ਭਾਜੀ। ਚਲੋ।